ਆਪਾਂ ਕਰਨ ਲੱਗੇ ਸ਼ੁਰੂ ਵੀਡੀਓ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਲਾਸਟ ਤੱਕ ਜੁੜੇ ਰਹੋ ਤੇ ਬਹੁਤ ਫੰਨੀ ਵੀਡੀਓ ਹੋਣ ਵਾਲੀ ਆ। ਆਪਾਂ ਹਾਲੇ ਨਵਾਂ ਹੀ ਸਟਾਰਟ ਕੀਤਾ ਆ ਤੇ ਤੁਸੀਂ ਪਿਆਰ ਦਿਓ ਵੀਡੀਓ ਨੂੰ, ਠੀਕ ਹੈ? ਵਾਚ ਕਰਿਓ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆ ਜਾਓ, ਹੁਣ ਆਪਾਂ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਲਓ ਜੀ, ਹੋ ਗਈ ਸ਼ੁਰੂ, ਆ ਗਿਆ ਜੀ ਸਾਈਕਲ ਤੇ। ਲਾਸਟ ਤੱਕ ਦੇਖੋ।
ਉਹ ਤਾਇਆ, ਤੂੰ ਕਿੱਧਰ ਸਵਖਤੇ ਸੱਪ ਮੇਦਾ ਫਿਰਨ ਡਿਆ ਵਾ?
ਉਹ ਪਰਾਂ ਰਹਿ ਕੇ ਤੂੰ ਨਾ ਮਿੱਧਿਆ ਜਾਈਂ।
ਆਹੋ, ਬਹੁਤ ਟਰਾਲਾ ਲਾਈ ਫਿਰਨ ਡਿਆ ਕਿ।
ਤੂੰ ਨਾ ਮਿਲਿਆ ਜਾਈ, ਟਰਾਲਾ ਲਈ ਫਿਰਦਾ।
ਹੂੰ ਟਰਾਲਾ ਵੀ ਲਵਾਂਗੇ, ਆ ਝੋਨੇ ਵੇਚ ਲੈਂਦੇ
ਚੱਲ ਕੋਈ ਗੱਲ ਨਹੀਂ ਤਾਇਆ, ਅਸੀਂ ਕਿਤੇ ਝੂਟਾ ਝਾੜਾ ਲੈ ਲਾਂਗੇ।
ਦਿੰਨੇ ਤੁਹਾਨੂੰ ਝੂਟੇ।
ਦਿਨ ਹੈ ਤੈਨੂੰ ਝੂਟੇ ਕਹਿੰਦਾ।
ਅੱਜ ਬੜਾ ਚਿੱਟਾ ਪਾਇਆ, ਕੀ ਗੱਲ, ਚੌਥੇ ਚੱਲਾਂ?
ਉਹ ਚੌਥੇ ਤੇ ਕੀ ਜਾਣਾ ਸੀ, ਰੱਖੜ ਪੁੰਨਿਆਂ ਦੇ ਮੇਲੇ ਨੂੰ ਚੱਲਿਆ ਆ। ਬੰਬੀਆਂ ਦੀ ਬੱਤੀ ਆ ਗਈ ਤੇ ਮੈਂ ਕਿਹਾ ਚੱਲ ਝੋਨੇ ਨੂੰ ਪਾਣੀ ਦੇ ਆਵਾਂ।
ਉਹ ਮੁੰਡਾ ਕਿੱਥੇ ਗਿਆ?
ਹਾਂ,
ਉਹਨੂੰ ਘਲਾ ਦੇਣਾ, ਉਹ ਦੇ ਦਿੰਦਾ ਝੋਨੇ ਨੂੰ ਪਾਣੀ।
ਮੁੰਡਾ, ਉਹ ਮੁੰਡਾ ਵੀ ਤੇਰੇ ਵਰਗੀ ਚਵਲ ਆ ਕੇ, ਉਹਨੇ ਤੇ ਕਦੀ ਸਾਰੇ ਟੱਬਰ ਨੂੰ ਪਾਣੀ ਨਹੀਂ ਦਿੱਤਾ, ਉਹਨੇ ਝੋਨੇ ਨੂੰ ਪਾਣੀ ਕੀ ਦੇਣਾ?
ਤੇਰੀ ਮਿਰਚਾਂ ਵਾਲਿਆ ਕਹਿੰਦਾ ਟੱਬਰ ਨੂੰ ਕਿਵੇਂ ਪਾਣੀ ਦਿੱਤਾ। ਵੇੜੇ ਸਿਰਾ ਹੀ ਕਰਾਉਂਦੇ ਆ। ਬਾਹਲੀ ਹੱਥ ਕਰਾਉਂਦੇ। ਕਹਿੰਦਾ ਉਹਨਾਂ ਨੇ ਕਦੇ ਕਦੇ ਪਾਣੀ ਕਿਸੇ ਡੱਬਰ ਟੱਬਰ ਨੂੰ ਨਹੀਂ ਦਿੱਤਾ। ਕਹਿੰਦਾ ਹੈਗਾ ਤੇਰੇ ਵਰਗਾ ਚਵਲ ਹੀ ਆ।
ਓਏ ਉੱਠ ਓਏ,
ਉੱਠ ਓਏ,
ਇਹਨੂੰ ਕੋਈ ਹੋਸ਼ ਹੀ ਨਹੀਂ ਇਹਦੇ। ਓ ਉਹ ਮਰ ਗਿਆ ਹੈ। ਉਹ ਮਾਮਾ ਦੋਧੀ ਆਇਆ ਈ।
ਮਰ ਗਏ। ਦੁੱਧ ਆਇਆ ਜੀ।
ਆ ਗਿਆ ਦੋਧੀ।
ਤੂੰ ਨਾ ਪਿਓ ਦਾ ਪੁੱਤਾ ਕਦੇ ਉੱਠੀ ਦੋਧੀ ਆਉਣ ਤੋਂ ਪਹਿਲਾਂ।
ਹੁਣ ਬੰਦਾ ਚਾਹ ਪਾਣੀ ਪੀਊਗਾ ਤਾਂ ਫੇਰ ਹੀ ਅੱਖ ਖੁੱਲੂ।
ਤੇ ਮੇਰੀ ਕਿੱਦਾਂ ਖੁੱਲ ਗਈ? ਮੈਂ ਕਿੱਦਾਂ ਤਿੰਨ ਵਜੇ ਦਾ ਉੱਠ ਕੇ ਨੱਕੇ ਲਾਉਣ ਗਿਆ ਵਾਂ?
ਤੇਰੀ ਫੇਰ ਅੱਖ 'ਚ ਫਰਕ ਹੋਊਗਾ।
ਕੀ ਮਤਲਬ ਉਹ ਤੇਰਾ?
ਮੈਂ ਕਿਹਾ ਅੱਖਾਂ ਅੱਖਾਂ 'ਚ ਫਰਕ ਹੁੰਦਾ ਨਾ।
ਅਕਸਰ ਕਹੂਗਾ।
ਆ ਹੁਣ ਮੇਰੇ ਵੱਲ ਨਾ ਅੱਖਾਂ ਕੱਢੀ ਜਾ, ਉੱਠ ਕੇ ਤੇ ਮੂੰਹ ਮਾ ਧੋ।
ਹਾਂ,
ਕਿੱਥੇ ਦਿਨ ਚੜ੍ਹ ਆਇਆ।
ਮੂੰਹ ਤੋਂ
ਦਾਤਨ ਵੀ ਤੋੜ ਹੀ ਲਵਾਂ,
ਆ ਇੱਕ ਮੇਰੇ ਵਾਸਤੇ ਵੀ ਤੋੜ ਲਈ।
ਲੈ ਤੈਨੂੰ ਤੋੜ ਲਾਂ,
ਕਰਾ ਵੀ ਦਿੰਨਾ ਤੈਨੂੰ।
ਕਰਾ ਵੀ ਦੇਣਾ ਤੈਨੂੰ। ਸਹੀ ਆ, ਸਿਰਾ ਹੀ ਕਰਾਉਂਦੇ ਆ।
ਆ ਨਾਲੇ ਮਾਂ ਤੇਰੀ ਕਿੱਥੇ ਗਈ ਐ?
ਆ ਗੁਰਦੁਆਰਾ ਸਾਹਿਬ ਗਈ ਹੋਣੀ ਹੈ।
ਆਈਓ ਤਾਲੇ ਤੋਲੇ ਲਾ ਗਈ, ਉਹਨੂੰ ਪਤਾ ਵੀ ਇਹਨੇ ਕਿਹੜਾ ਛੇਤੀ ਉੱਠਣਾ ਵਾ, ਮਗਰੋਂ ਕੋ ਸਮਾਨ ਪਾ ਕੇ ਨਾ ਗਾਂਹ ਹੋਵੇ।
ਸਹੀ ਆ, ਸਹੀ ਆ। ਪੱਖਾ ਕਿਹੜਾ ਲਾ ਰੱਖਾ ਪੁਰਾਣਾ।
ਗੱਲ ਸੁਣ, ਉਹ ਬੱਦਲ ਬੜਾ ਚੜ੍ਹ ਆਇਆ ਵਾ ਤੇ ਮੀਂਹ ਦਾ ਕੋਈ ਪਤਾ ਨਹੀਂ, ਇਹਨੂੰ ਏਦਾਂ ਕਰ ਵੀ ਚੁੱਕ ਕੇ ਤੇ ਉਹ ਬਾਹਰਲੇ ਅੰਦਰ ਰੱਖ ਆ।
ਇਹਨੂੰ ਅੰਦਰ ਰੱਖਣ ਦੀ ਕੀ ਲੋੜ ਆ? ਪਿੱਲਰ ਤੇ ਭਰੇ ਆ, ਪਰ ਇੱਥੇ ਹੀ ਲੈਂਟਰ ਪਾ ਦੋਗੇ।
ਉਹ ਤੂੰ ਲੈਂਟਰ ਨਾ ਪਾ, ਉਹ ਦੁੱਧ ਹੀ ਆਉਣ ਵਾਲਾ, ਆਪਣਾ ਜੱਗ ਜੁੱਗ ਸਾਫ਼ ਕਰ ਤੇ ਉਹ ਕੋਲ ਦੁੱਧ ਪਵਾਈ।
ਲੈਂਟਰ ਚ ਪਾ ਦੇ ਕਹਿੰਦਾ।
ਕਿਹੜਾ ਹੀ ਕਰਾਉਂਦੇ ਆ ਯਾਰ। ਆ ਗਿਆ ਦੋਧੀ।
ਉਹ ਕਿੱਥੇ ਜੋ ਪੰਪ ਖੁੱਲਾ ਹੀ ਛੱਡਿਆ ਵਾ।
ਹੂੰ
ਠੀਕ ਆ। ਬੱਲੇ ਦੋਧੀ ਸਾਹਿਬ, ਕੀ ਹਾਲ ਆ?
ਬਸ ਠੀਕ ਆ।
ਹੂੰ
ਬੜੇ ਟਾਈਮ ਨਾਲ ਮੁੜ ਚੱਲਿਆ।
ਉਹ ਮੋੜ ਕਿੱਥੇ ਚਲਿਆ, ਇਹ ਤੇ ਆਇਆ ਹੀ ਆ।
ਹੂੰ
ਫਿਰ ਤੇ ਬੜੇ ਟਾਈਮ ਨਾਲ ਆਇਆ।
ਆਇਆ।
ਹੁਣ ਤੇ ਸੂਰਜ ਦਾ ਵੀ ਘਰ ਜਾਣ ਦਾ ਟਾਈਮ ਹੋ ਗਿਆ।
ਹੂੰ
ਉਹ ਤੂੰ ਮੇਰਾ ਟਾਈਮ ਨਾ ਖਰਾਬ ਕਰ, ਤੇਲ ਪਾ ਤੇ ਮੈਂ ਜਾਵਾਂ।
ਕਿੰਨੇ ਦਾ ਪਾਉਣਾ ਹੈ?
ਹੂੰ
ਤੀਹਾਂ ਦਾ ਪਾ ਦੇ।
ਤੀਆਂ ਦਾ।
ਦੋਧੀ ਸਾਹਿਬ, ਅੱਜ ਕੱਲ ਕੰਮ ਦਾ ਬੜਾ ਮੰਦਾ ਲੱਗਾ ਲੱਗਦਾ।
ਉਹ ਨਹੀਂ, ਕੰਮ ਦਾ ਤੇ ਠੀਕ ਆ, ਕੰਮ ਤੇ ਬੜੀ ਕਿਰਪਾ ਮਾਲਕ ਦੀ।
ਪਤਾ ਲੱਗਣ ਹੀ ਡਿਆ ਕਿੰਨੀ ਕੁ ਕਿਰਪਾ।
ਸਹੀ ਆ। ਹੂੰ
ਉਹ ਚੰਗਾ ਫਿਰ।
ਦੋਧੀਆ, ਪੈਸੇ ਤੇ ਦੇ ਜਾਣੇ ਸੀ।
ਚੰਗਾ ਫਿਰ।
ਉਹ ਸਵੇਰੇ ਦੁੱਧ ਹੀ ਪਾ ਲਈ ਅੱਧਾ ਕਿਲੋ।
ਦੁੱਧ ਲੈ ਲਈ ਕਹਿੰਦਾ। ਹੂੰ
ਉਹ ਬਾਕੀ ਲੈ ਬਾਲਟੀ, ਮਈਆਂ ਚੋਣ ਦਾ ਟਾਈਮ ਹੋ ਗਿਆ, ਮੁੜ ਕੇ ਦੁੱਧ ਹੀ ਸਿਰ ਤੇ ਖਲੋ ਜਾਂਦਾ ਆ ਕੇ।
ਬਾਕੀ।
ਧੋ ਲੈਂਦੇ, ਧੋ ਕੇ ਲਿਆਉਣਾ ਨਹੀਂ।
ਹੂੰ
ਉਹ ਧੁੱਪੀ ਇਹਨੂੰ ਕੀ ਲੱਗਾ ਲਾਇਆਗਾ।
ਟੋਪੀ ਐਨਕ ਲੱਗਾ ਗੱਭਰੂ। ਓਏ ਹੋਏ ਹੋਏ ਹੋਏ, ਕਿੰਨਾ ਗੰਦ ਮਾਰਿਆ।
ਕਰਮਾਂ ਵਾਲੀਏ, ਆਰ ਤਾਂ ਤੇਰੇ ਕੋਲ ਝੋਟੀ ਚਾਹੀਦੀ ਮੈਨੂੰ। ਵੰਡ ਦੀ ਨਾ ਫਿਕਰ ਕਰੀ, ਵੰਡ ਦੀ ਪੂਰੀ ਭਰਤੀ ਰੱਖੂੰ ਤੈਨੂੰ।
ਹੂੰ ਵੰਡ ਦੀ ਪੂਰੀ ਪਰਤ ਰੱਖਦਾ ਨਾ। ਹੂੰ ਦੋਧੀ ਆ ਗਿਆ।
ਹੰਮੀ ਤੇ ਅੱਜ ਇੱਕੋ ਹੀ ਡੋਣਾ। ਕੀ ਗੱਲ, ਮੱਝਾਂ ਦੁੱਧ ਸੁਕਾ ਗਈਆਂ?
ਉਹ ਜਿੰਨਾਂ ਨੇ ਦੁੱਧ ਦੇਣਾ ਉਹ ਤਾਂ ਆਪ ਸੁੱਕਦੀਆਂ ਜਾਂਦੀਆਂ।
ਹੂੰ
ਉਹ ਤੇਰਾ ਤੇ ਬਚਾਈ ਆ ਨਾ, ਚੋਲੀਆਂ ਮੱਝਾਂ।
ਤੇਰਾ ਬਚਾਇਆ ਚੋਲੀ।
ਮੇਰੇ ਕਿਹੜੇ ਚਾਰ ਹੱਥ ਆ, ਕੱਲੀ ਜਿੰਦਿਆਂ ਸਾਰੀਆਂ ਚੋਣੀਆਂ ਪੈਂਦੀਆਂ।
ਹੂੰ
ਉਹ ਜੇ ਚਾਰ ਹੱਥ ਹੁੰਦੇ ਵੀ ਤਾਂ ਵੀ ਤੂੰ ਇੰਨਾ ਟਾਈਮ ਲਾਉਣਾ ਸੀ।
ਦੁੱਧੀਆ ਕਾਲਾ ਕਿਉਂ ਪੈਂਦਾ? ਦੋ ਚਾਰ ਮੱਝਾਂ ਰਹਿ ਗਈਆਂ, ਚੋ ਕੇ ਤੈਨੂੰ ਦੁੱਧ ਪਾ ਦਿੰਦੇ ਆ। ਜਿਹੜਾ ਕਾਲਾ
ਉਹ ਜਿਹੜਾ ਮੈਂ ਤੇ ਕਰ ਲੂੰਗਾ, ਉਹਨੇ ਜਿਹੜਾ ਕਰਦੇ ਜਿਹਨਾਂ ਦੇ ਘਰ ਜਾ ਕੇ ਦੁੱਧ ਪਾਉਣਾ। ਅਗਲੇ ਜਾਂਦਾ ਨੂੰ ਪਤੀਲੇ ਲੈ ਲੈ ਕੇ ਐ ਖਲੋਤਾ ਤੇ ਬੂਹਿਆਂ ਦੇ ਵਿੱਚ, ਜਿੱਦਾਂ ਪ੍ਰਾਹੁਣਾ ਡਿੱਕੀ ਦਾ, ਜਿੱਦਾਂ ਫੱਫੜ ਗਾੜੀ ਕੇਲੇ ਲੈ ਕੇ ਆਉਂਦਿਆ ਵਾ।
ਹੂੰ ਸਹੀ ਹੈ। ਹੂੰ ਰੋਲਣ ਟਿੱਕੀ ਤਾਂ ਸਹੀ ਹੈ, ਸਹੀ ਗੱਲ ਹੈ।
ਮਾੜਾ ਜਿਹਾ ਵੀ ਲੇਟ ਹੋਇਆ ਨਾ, ਅਗਲੇ ਡੇਲੀਆਂ ਕੱਢਦੇ ਗਾੜੀਆਂ।
ਮੈਂ ਕੀ ਕਰਾਂ? ਤੇਰੇ ਚੱਕਰ 'ਚ ਮੈਂ ਡੇਲੇ ਕਢਾਲਾਂ? ਜਿਹਦੇ ਬਿਨਾਂ ਚੁੱਕ ਤੋਂ ਥੱਲੇ ਬਹਿਣਾ ਨਾ, ਉਹ ਮੈਨੂੰ ਬੜੀਆਂ ਡੇਲੀਆਂ ਕੱਢਦੀਆਂ।
ਓਏ ਦੱਸ ਟਾਈਮ ਕਿੰਨਾ ਕੁ ਲੱਗਣਾ ਹੋਰ?
ਉਹ ਵੀਹ ਪੰਜੀ ਮਿੰਟ ਲੱਗ ਜਾਣੇ ਆ।
ਉਹ ਇੰਨਾ ਟਾਈਮ ਨਹੀਂ ਹੈਗਾ ਮੈਥੋਂ, ਤੂੰ ਹਾਂ ਜਿੰਨਾ ਹੈਗਾ ਲਦਾ, ਬਾਕੀ ਮੈਂ ਸ਼ਾਮਾਂ ਨੂੰ ਲੈ ਜਾਊਂ ਤੇਰੇ ਕੋਲ ਆ ਕੇ।
ਹੂੰ, ਸਹੀ ਆ।
ਚੱਲ ਫੜ,
ਹੂੰ,
ਹੁਣ ਬਾਕੀ ਮੈਂ ਸ਼ਾਮਾਂ ਨੂੰ ਲੈ ਕੇ ਜਾਊਂਗਾ, ਸ਼ਾਮਾਂ ਨੂੰ ਨਾ ਜ਼ਿਆਦਾ ਟਾਈਮ ਲਾਈ।
ਸਹੀ ਆ। ਚੱਲ ਬਈ ਚੱਲ ਗਿਆ।
ਉਹ ਭਲਵਾਨਾ ਦੁੱਧ ਪਾ ਲਾ,
ਆ ਗਿਆ।
ਉਹ ਪਰੇ ਰੂੜੇ ਨਾਲ ਨੂੰ ਦੇ ਦੀ।
ਲਵਾਨਾ
ਉਹ ਦੁੱਧ ਯਾਰ ਤੂੰ ਰੋਜ਼ ਲੇਟ ਕਰ ਦਿੰਦਾ ਵਾ, ਮੈਂ ਸ਼ਹਿਰ ਜਾਣਾ ਹੁੰਦਾ।
ਆ ਕੰਦਾ। ਹੂੰ ਹੂੰ।
ਉਹ ਕਿਉਂ ਸ਼ਹਿਰ ਤੋਂ ਮੇਰਾ ਆਸ਼ੀਰਵਾਦ ਲੈ ਜਾਣਾ ਹੁੰਦਾ ਵਾ?
ਉਹ ਆਸ਼ੀਰਵਾਦ ਨਹੀਂ ਲੈ ਕੇ ਜਾਣਾ, ਦੁੱਧ ਪੀ ਕੇ ਜਾਣਾ ਹੁੰਦਾ।
ਦੁੱਧ ਪਚਾ ਲੈਂਦਾ ਤੂੰ?
ਆਸ਼ੀਰਵਾਦ ਲੈ ਕੇ ਦੁੱਧ ਬਚਾ।
ਉਹ ਪਹਿਲੇ ਦੋਧੀ ਕੋਲ ਲਈਦਾ ਸੀ, ਉਹਦਾ ਨਹੀਂ ਪਚਦਾ, ਥੋੜਾ ਭਾਰਾ ਹੁੰਦਾ ਸੀ।
ਅੱਛਾ
ਹੂੰ।
ਤੇਰੇ ਵਾਲਾ ਪਚਾ ਹੀ ਲਈਦਾ, ਥੋੜਾ ਹਲਕਾ ਹੁੰਦਾ।
ਪਾਈਆ ਤੁਸੀਂ ਦੁੱਧ ਲੈਣਾ ਹੁੰਦਾ ਵਾ ਤੇ ਗੱਲਾਂ ਮਾਰਨ ਡਿਆ ਵਾ। ਇਹਦੇ ਵਿੱਚ ਤੂੰ ਕੀ ਪੀਣਾ ਹੋਏਗਾ ਤੇ ਘਰ ਦੇ ਤੁਹਾਡੇ ਕੀ ਵਰਤਦੇ ਹੋਣਗੇ?
ਭਾਈ
ਫੜ।
ਭਾਈ ਦੁੱਧ ਲੈਣਾ ਕਿ ਮੈਂ ਪੀ ਕੇ ਜਾਣਾ ਦੁੱਧ ਵੇਖ ਲੈ ਬਰਾਬਰ। ਗੱਲ ਸਹੀ ਕਰ ਦੇ ਕਿ ਹੋਰ ਤੇਰੇ ਤੂੰ ਕੀ ਪੀਂਦਾ।
ਉਹ ਨਿੱਕਿਆ ਦੁੱਧ ਪਾ ਲਾ ਓਏ।
ਹੂੰ, ਆ ਗਿਆ ਨਿੱਕਾ, ਚੁੱਕ ਲੈ ਜੱਗ।
ਓਏ ਆ ਜਾ, ਮੈਂ ਗਾਂਹ ਵੀ ਜਾਣਾ ਵਾ।
ਉਹ ਦੋਜੀਆ ਤੂੰ ਨਾ ਕਦੀ ਟਾਈਮ ਨਾ ਆਈ।
ਸਹੀ ਆ।
ਆਹੋ ਤੁਹਾਡੇ ਪੈਸੇ ਵੀ ਬੜੇ ਟਾਈਮ ਨਾਲ ਆਉਂਦੇ ਆ।
ਉਹ ਦੇ ਦਾਂਗੇ ਪੈਸੇ, ਅਸੀਂ ਪਿੰਡ ਛੱਡ ਕੇ ਭੱਜ ਚੱਲੇ ਆ।
ਸਹੀ ਆ।
ਜੇ ਇਹੋ ਹਾਲ ਹੈ ਤੁਸੀਂ ਪਿੰਡ ਕਾਹਤੋਂ ਛੱਡਣਾ ਵਾ? ਮੈਨੂੰ ਦੁੱਧ ਦਾ ਕੰਮ ਹੀ ਛੱਡਣਾ ਪੈਣਾ ਵਾ।
ਮੈਨੂੰ ਦੁੱਧ ਕਾ ਛੱਡਣਾ ਪੈਣਾ।
ਉਹ ਦੁੱਧ ਗਿਆ ਤੂੰ ਪੈਸਿਆਂ ਨੂੰ ਰੋਂਦਾ ਰਿਹਾ ਕਰ, ਦੁੱਧ ਤੇਰਾ ਨਿਰਾ ਪਾਣੀ ਹੁੰਦਾ ਆ, ਨਾ ਇੱਥੇ ਕਦੇ ਮਲਾਈ ਆਉਂਦੀ, ਨਾ ਇੱਚੋਂ ਮੱਖਣ ਨਿਕਲਦਾ ਆ।
ਉਹ ਜੇ ਮੱਖਣ ਖਾਣ ਦਾ ਇੰਨਾ ਸ਼ੌਂਕ ਆ ਨਾ ਤੇ ਮੱਝ ਦਾ ਦੁੱਧ ਲਿਆ ਕਰੋ।
ਉਹ ਮੱਝ ਦੇ ਤੇ ਗਾਂ ਦੇ ਦੁੱਧ 'ਚ ਕਿੰਨਾ ਕੁ ਫਰਕ ਆ?
ਮੱਝ ਦਾ ਦੁੱਧ ਲੈ ਕਰ। ਸਹੀ ਹੈ, ਸਹੀ ਹੈ ਮੱਝ ਦਾ।
ਉਹ ਫਰਕ ਜ਼ਿਆਦਾ ਨਹੀਂ ਆ, ਫਰਕ ਬਸ ਪੈਸਿਆਂ ਦਾ ਹੀ ਆ।
ਕੀ ਮਤਲਬ ਤੇਰਾ?
ਹਾਂ,
ਉਹ ਮਤਲਬ ਇਹ ਕਿ ਮੱਝ ਦਾ ਦੁੱਧ ਜਿਹੜਾ ਸੱਠ ਰੁਪਏ ਕਿਲੋ ਆ ਤੇ ਗਾਂ ਦਾ ਦੁੱਧ ਚਾਲੀ ਰੁਪਏ ਆ।
ਕਿਉਂ ਮੱਝ ਦਾ ਦੁੱਧ ਜ਼ਿਆਦਾ ਸੰਘਣਾ ਹੁੰਦਾ?
ਚੱਲ
ਉਹ ਸੰਘਣਾ ਸੁੰਘਣਾ ਕਿੱਥੇ ਹੁੰਦਾ ਵਾ? ਉਹ ਮੇਰੇ ਕੋਲ ਤਾਂ ਦੋਵਾਂ ਦਾ ਇੱਕੋ ਜਿਹਾ ਹੀ ਆ।
ਉਹ ਮੱਝ ਯਾਰ ਪੱਠੇ ਜ਼ਿਆਦਾ ਖਾਂਦੀ ਆ, ਉਹ ਤਾਂ ਕਰਕੇ ਉਹਦਾ ਵੀਹ ਰੁਪਏ ਰੇਟ ਜ਼ਿਆਦਾ ਲਾਈਦਾ।
ਹੂੰ ਹੂੰ।
ਬੱਲੇ ਓ ਤੇਰੇ, ਆਹ ਬੜੀ ਸੋਹਣੀ ਗੱਲ ਦੱਸਣ ਡਿਆ।
ਸਹੀ।
ਉਹ ਜੇ ਇੰਨਾ ਸੰਘਣਾ ਪੀਂਦਾ ਚਾਹ ਵਾ ਨਾ, ਤੇ ਆਪਣੇ ਡੰਗਰ ਡੁੰਗਰ ਰੱਖੋ।
ਹੂੰ।
ਉਹ ਆਪਣੇ ਡੰਗਰ ਕੀ ਰੱਖਣੇ ਦੋਧੀਆ, ਆ ਪੱਠੇ ਦੱਥੇ ਦਾ ਬੜਾ ਮੁਸ਼ਕਲ ਹੋ ਜਾਂਦਾ, ਮੁੜ ਕੇ ਲਿਆਂਦੇ ਨਹੀਂ ਜਾਂਦੇ।
ਉਹ ਤੁਹਾਨੂੰ ਪੱਠੇ ਦੱਥੇ ਲਿਆਉਣ ਦੀ ਕੀ ਲੋੜ ਆ?
ਅੱਛਾ।
ਉਹ ਜਿੰਨਾ ਤੁਹਾਡੇ ਘਰ ਘਾਹ ਚੜਿਆ, ਤੁਹਾਡੇ ਕੋਲ ਤਾਂ ਹੁਣ ਮੁੱਕਣਾ। ਉਹ ਤੁਹਾਡੇ ਤੇ ਕੋਠਿਆਂ ਤੇ ਵੀ ਘਾਹ ਗਿਆ ਵਾ।
ਸਹੀ ਆ।
ਉਹ ਨਹੀਂ ਨਹੀਂ ਦੋਧੀਆ, ਇਹ ਉਹ ਘਾਹ ਥੋੜਾ ਆ, ਇਹ ਤਾਂ ਸਜਾਵਟ ਵਾਲਾ ਘਾਹ ਆ।
ਹੂੰ।
ਉਹ ਸਜਾਵਟ ਵਾਲਾ, ਉਹ ਇਹ ਤਾਂ ਮੈਨੂੰ ਰੁਕਾਵਟ ਵਾਲਾ ਲੱਗਣ ਡਿਆ ਵਾ।
ਸਜਾਵਟ ਲੱਗਾ।
ਉਹ ਬਰਸਾਤਾਂ ਦੇ ਦਿਨ ਆ, ਵਢਾ ਲਓ ਇਹਨੂੰ, ਐਵੇਂ ਕਿਤੇ ਸੱਪ ਲੜਾ ਪਾਉਂਗੇ।
ਰੁਕਾਵਟ ਵਾਲਾ। ਸਹੀ ਗੱਲ ਹੈ।
ਉਹ ਦੋਧੀਆ ਸੱਪ ਸੁਪਣੀਆਂ ਨੂੰ ਲੜਦਾ, ਸਾਡਾ ਪਾਪਾ ਹੀ ਬੜਾ ਸਾਡੇ ਨਾਲ ਲੜ ਲੈਂਦਾ ਆ। ਨਾਲੇ ਜੇ ਉਹਨੇ ਹਾਂ ਤੇਰੀ ਘਾਹ ਘੂਹ ਵਾਲੀਆਂ ਗੱਲਾਂ ਸੁਣ ਲਈਆਂ ਨਾ, ਉਹਨੇ ਤੇਰੇ ਨਾਲ ਵੀ ਲੜ ਪੈਣਾ ਈ ਓ।
ਹੂੰ। ਸਹੀ ਹੈ।
ਹੂੰ, ਉਹ ਦੋਧੀਆਂ ਨਾਲ ਘੁਲਣਾ ਕਿਤੇ ਸੌਖਾ ਹੀ ਆ? ਉਹ ਲੜਨ ਜੋਗੇ ਹੈਗੇ ਆ ਤੁਸੀਂ? ਪਾਈਆ ਤੁਸੀਂ ਦੁੱਧ ਲੈਂਦੇ ਆ।
ਮਾਰਾਂ ਫੇਰ ਪਾਪੇ ਆਪਣੇ ਨੂੰ ਆਵਾਜ਼।
ਉਹ ਖਲੋ ਖਲੋ, ਤੂੰ ਤਾਂ ਗੁੱਸਾ ਹੀ ਕਰ ਗਿਆ, ਮੈਂ ਤਾਂ ਮਜ਼ਾਕ ਕਰਨਿਆ।
ਆਵਾਜ਼।
ਲਿਆ ਦੁੱਧ ਕਿੰਨਾ ਪਾਉਣਾ ਵਾ?
ਡਰ ਗਿਆ,
ਅੱਜ ਪਾ ਦੇ ਇਕੱਠਾ ਤਿੰਨ ਪਾ।
ਡਰ ਗਿਆ ਸੱਚੀ।
ਤਿੰਨ ਪਾ। ਉਹ ਕੀ ਗੱਲ, ਪ੍ਰਾਹੁਣੇ ਆਏ ਘਰ, ਖੀਰ ਖੂਰ ਬਣਾਉਂਦਾ ਰਹਦਾ?
ਤਿੰਨ ਪਾ। ਹੂੰ ਹੂੰ ਹੂੰ।
ਅਸੀਂ ਆਪ ਨਹੀਂ ਪੀ ਸਕਦੇ, ਸਾਡੇ ਕਿਹੜਾ ਮਿਹਦੇ ਕਮਜ਼ੋਰ ਆ ਵੀ ਸਾਨੂੰ ਪਾਦਾ ਨਹੀਂ।
ਪਚਦਾ ਨਹੀਂ।
ਆਹੋ, ਪਚਾ ਤੇ ਤੁਸੀਂ ਲੈਂਦੇ ਨੇ ਆ, ਪਾਈਆ ਦਾ ਦੁੱਧ ਲੈਂਦੇ ਜੋ ਚਮਚਾ ਚਮਚਾ ਤੁਹਾਡੇ ਵੰਡੇ ਆਉਂਦਾ ਵਾ।
ਭਾਈ ਆ।
ਉਹ ਦੋਧੀਆ, ਆ ਦੁੱਧ ਥੋੜਾ ਪੁਣ ਕੇ ਲਿਆਇਆ ਕਰ, ਉਹ ਚੋਂ ਮੱਖੀਆਂ ਮੱਛਰ ਬਹੁਤ ਨਿਕਲਦੇ ਆ।
ਤਿੰਨ ਪਾ।
ਉਹ ਇਹਦੇ ਦੁੱਧ ਚੋਂ ਇਹਨਾਂ ਚੀਜ਼ਾਂ ਤੋਂ ਇਲਾਵਾ ਹੋਰ ਕੁੱਖ ਨਿਕਲਣਾ ਵੀ ਨਹੀਂ ਆ।
ਹੂੰ ਹੂੰ
ਵਾਕਿਆ ਦੋਧੀਆ, ਘਿਓ ਤੇ ਕਦੀ ਨਿਕਲਿਆ ਨਹੀਂ ਵਿੱਚੋਂ।
ਉਹ ਘਿਓ, ਉਹ ਇਹਦੇ ਦੁੱਧ ਦੀ ਤੇ ਚਾਹ ਮਸਾਂ ਬਣਦੀ ਆ, ਉਹ ਵੀ ਇੰਨੀ ਪਤਲੀ ਹੁੰਦੀ ਵੀ ਕਿਸੇ ਵੇਲੇ ਉੱਤੋਂ ਸੁੱਕਾ ਦੁੱਧ ਘੋਲ ਕੇ ਪਾਉਣਾ ਪੈਂਦਾ ਆ।
ਹੂੰ ਹੂੰ
ਉਹ ਦੋਧੀਆ, ਬੱਕਰੀ ਦਾ ਦੁੱਧ ਨਹੀਂ ਹੁੰਦਾ ਤੇਰੇ ਕੋਲ?
ਉਹ ਨਹੀਂ, ਹਫਤਾ ਕੁ ਹੋ ਗਿਆ ਬੱਕਰੀ ਬਿਮਾਰ ਹੋ ਗਈ, ਦੁੱਧ ਲਿਆਉਣ ਨਹੀਂ ਡਿਆ।
ਹੂੰ ਹੂੰ
ਬੱਕਰੀ ਬਿਮਾਰ ਹੋ ਗਈ? ਕੀ ਗੱਲ ਹੋ ਗਈ ਬੱਕਰੀ ਨੂੰ?
ਓਏ ਉਹਦੇ ਸੈੱਲ ਜੇ ਘਟ ਗਏ ਆ।
ਹੈਂ, ਸੈੱਲ ਘਟ ਗਏ ਬੱਕਰੀ ਦੇ?
ਹੂੰ।
ਉਹ ਬੱਕਰੀ ਦੇ ਦੁੱਧ ਨਾਲ ਤੇ ਲੋਕਾਂ ਦੇ ਸੈੱਲ ਪੂਰੇ ਹੁੰਦੇ ਆ, ਤੂੰ ਉਹਦੇ ਸੈੱਲ ਘਟਾਈ ਜਾਣ ਡਿਆ।
ਬੱਕਰੀ ਦੇ ਸੈੱਲ ਕੱਟ ਗਏ। ਹਾਂ ਹਾਂ। ਹੂੰ
ਉਹਦੇ ਸੈੱਲ ਫੇਰ ਕਿੱਦਾਂ ਪੂਰੇ ਹੋਣਗੇ?
ਉਹ ਲਿਆਂਦੇ ਬੱਲੇ ਮੰਡੀਓਂ ਦੋ ਤੋੜੇ ਨਰਗਲਾਂ ਦੇ, ਪਿਆ ਲੈਂਦੇ ਪਾਣੀ, ਪੈ ਜੂਗਾ ਫਰਕ ਹੌਲੀ ਹੌਲੀ।
ਹੂੰ ਹੂੰ। ਮਰੀਆਂ।
ਦੋਜੀਆ ਬੱਕਰੀ ਤੇਰੇ ਨੂੰ ਤੇ ਪੈ ਜਾਊਗਾ ਫਰਕ, ਜੇ ਕੱਲ ਤੋਂ ਤੂੰ ਨਾ ਨਾ ਦੁੱਧ ਚੰਗਾ ਲੈ ਕੇ ਆਇਆ ਤੇ ਤੇਰੇ ਸੈੱਲ ਅਸੀਂ ਘਟਾ ਦੇਣੇ ਈ ਓ, ਫਿਰ ਤੈਨੂੰ ਨੀ ਪੈਣਾ ਕਿਤੇ ਫਰਕ।
ਹੂੰ
ਇੱਧਰ ਦੁੱਧ ਫੜਾ। ਕਿੱਡਾ ਤੁਸੀਂ ਦੋਵਾਂ ਪਿਓ ਪੁੱਤਾਂ ਨੇ ਖਪਾਇਆ ਵਾ, ਕਦੀ ਦੁੱਧ ਚੋਂ ਮੱਖਣ ਨਹੀਂ ਨਿਕਲਦਾ, ਕਦੀ ਘਿਓ ਨਹੀਂ ਨਿਕਲਦਾ।
ਹੂੰ।
ਆ ਫੜ, ਜਿੱਥੋਂ ਸੰਘਣਾ ਮਿਲੂਗਾ ਨਾ ਉੱਥੋਂ ਲੈ ਲਿਓ ਤੁਸੀਂ।
ਸਹੀ ਹੈ।
ਪਰੇ ਹੋਏ।
ਚਾਂਦ ਭੁੱਖੇ ਮਰਨਗੇ। ਚੱਲ ਬਈ, ਲੈ ਵਿੱਚ ਚਲਾ ਗਏ।
ਚੰਗਾ ਰਿਹਾ ਹੁਣ। ਪੰਜਾਹ ਵਾਰੀ ਤੈਨੂੰ ਕਿਹਾ ਵੀ ਜ਼ਬਾਨ ਨਾ ਬੋਲਿਆ ਕਰ, ਭਜਾ ਕੇ ਰੱਖਤਾ ਨਾ ਉਹਨੂੰ।
ਹੂੰ ਹੂੰ।
ਲਾ ਲਈ ਹੁਣ ਬਾਟੀ ਨੂੰ ਮੂੰਹ।
ਸਿਰਾ ਯਾਰ, ਕਿਆ ਬਾਤ ਹੈ ਯਾਰ। ਲਾਲ ਬਾਤੀ ਮੂੰਹ ਕਹਿੰਦਾ। ਦੋਸਤੋ, ਆਪਾਂ ਹਾਲ ਨਵਾਂ ਹੀ ਚੈਨਲ ਸ਼ੁਰੂ ਕੀਤਾ ਹੈ, ਠੀਕ ਹੈ ਜੀ, ਤੇ ਤੁਸੀਂ ਵੀਡੀਓ ਨੂੰ ਪਿਆਰ ਦਿਓ ਤੇ ਵੱਧ ਤੋਂ ਵੱਧ ਵਾਚ ਕਰਿਓ, ਠੀਕ ਹੈ ਜੀ। ਤੇ ਚੈ- ਜਿਹੜੇ ਨਵੇਂ ਜੁੜੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ, ਤਾਂ ਥੋੜਾ ਹੌਸਲਾ ਵੱਧਦਾ। ਕਮੈਂਟ ਕਰੋ ਨਾਲ, ਠੀਕ ਹੈ ਜੀ, ਹੌਸਲਾ ਵੱਧਦਾ ਥੋੜਾ ਜਿਹਾ, ਹੋਰ ਵੀਡੀਓ ਬਣਾਵਾਂਗੇ ਆਪਾਂ। ਜੇ ਜਿੱਦਾਂ ਤੁਸੀਂ ਵੀਡੀਓ ਕਹੇ, ਆਪਾਂ ਉਦਾਂ ਦੀ ਵੀਡੀਓ ਲਿਆਵਾਂਗੇ, ਠੀਕ, ਤੁਹਾਡੇ ਫਰਮਾਇਸ਼ ਤੇ, ਠੀਕ ਹੈ ਜੀ। ਓਕੇ ਜੀ, thank you, ਧੰਨਵਾਦ ਜੀ।